ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਥੋੜ੍ਹਾ ਕੁ ਸਮਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਆਪਣਾ ਮਨ ਜੋੜੀਏ, ਕਿਉਂਕਿ ਮਨ ਦੁਨੀਆ ਦੇ ਵਿੱਚ ਆ ਕੇ ਬਾਵਰਾ ਹੋ ਗਿਆ ਹੈ, ਬੌਰਾ ਹੋ ਗਿਆ ਹੈ। ਸਤਿਗੁਰਾਂ ਨੇ ਪਵਿੱਤਰ ਪਾਵਨ ਗੁਰਬਾਣੀ ਵਿੱਚ ਸਮਝਾਇਆ ਵੀ ਹੈ ਮਨ ਨੂੰ, ਮਨ ਰੇ ਕਹਾ ਭਇਓ ਤੈ ਬਉਰਾ। ਮਨਾ, ਦੁਨੀਆ ਦੇ ਵਿੱਚ ਆ ਕੇ ਕਿਉਂ ਬੌਰਾ ਹੋ ਗਿਆ ਹੈ, ਇਨਸੇਨ ਹੋ ਗਿਆ ਹੈ? ਸਤਿਗੁਰੂ ਜੀ ਫਰਮਾਉਂਦੇ ਹਨ, ਤੈਨੂੰ ਪਤਾ ਨਹੀਂ ਲੱਗਦਾ, ਰੋਜ਼ ਤੇਰੀ ਉਮਰ ਘਟ ਰਹੀ ਹੈ। ਅਹਨਿਸ, ਅਹਨਿਸ ਕਹਿੰਦੇ ਨੇ ਰਾਤ ਅਤੇ ਦਿਨ ਨੂੰ। ਅਹਨਿਸ ਔਧ ਘਟੈ ਨਹੀਂ ਜਾਣੈ। ਰਾਤ ਦਿਨੇ ਤੇਰੀ ਉਮਰ ਮੁੱਕ ਰਹੀ ਹੈ, ਤੈਨੂੰ ਕਿਉਂ ਨਹੀਂ ਚੇਤਾ ਆਉਂਦਾ ਕਿ ਮੈਂ ਆਪਣੇ ਵਾਹਿਗੁਰੂ ਨੂੰ ਯਾਦ ਕਰਾਂ, ਪਰਮਾਤਮਾ ਨਿਰੰਕਾਰ ਜੀ ਨੂੰ ਯਾਦ ਕਰਾਂ, ਮੈਂ ਅਕਾਲ ਪੁਰਖ ਜੀ ਦਾ ਸਿਮਰਨ ਕਰਾਂ, ਮੈਂ ਬੰਦਗੀ ਕਰਾਂ, ਮੈਂ ਨਿਰੰਕਾਰ ਜੀ ਦੀ ਭਗਤੀ ਕਰਾਂ। ਬਿਨ ਭਗਤੀ ਸਭ ਜਗ ਬੌਰਾਨਾ। ਬਿਨਾਂ ਭਗਤੀ ਤੋਂ ਜਗਤ ਦੇ ਜੀਵ ਬੌਰਾਨਾ, ਬੌਰੇ ਹੋਏ ਪਏ ਹਨ, ਇਨਸੇਨ ਹੋਏ ਪਏ ਹਨ, ਪਰਮਾਤਮਾ ਨੂੰ ਭੁੱਲ ਕੇ, ਮਾਲਕ ਨੂੰ ਭੁੱਲ ਕੇ। ਦਾਸ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਚਰਨਾਂ ਵਿਖੇ ਅਰਦਾਸ ਬੇਨਤੀ ਕਰਦਾ ਹੈ। ਦਾਸਰਾ ਖਲੋਤਾ ਹੈ, ਧੰਨ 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 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦਾ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ, ਜਿੱਥੇ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ। ਸੇਵਕਾਂ ਦਾ ਜਥਾ ਹੈ, ਨਿਸ਼ਕਾਮ ਸੇਵਾ ਕਰਦੇ ਹਨ, ਸਿਮਰਨ, ਸੰਗਤਾਂ ਕਰਦੀਆਂ ਹਨ। ਜੇ ਘਰਾਂ ਵਿੱਚ ਵੀ ਜਾਂਦੇ ਹਨ ਤਾਂ ਵੀ ਵਾਹਿਗੁਰੂ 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 ਜੀ ਦਾ ਸਿਮਰਨ ਕਰਕੇ ਆਉਂਦੇ ਹਨ। ਗੁਰੂ ਘਰ ਵਿੱਚ ਹਰ ਵੇਲੇ ਲੰਗਰ ਮਿਲਦਾ ਹੈ, ਭੁੱਖੇ ਨੂੰ ਪ੍ਰਸ਼ਾਦਾ ਮਿਲਦਾ ਹੈ। ਇਹ ਲੰਗਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਚਲਾਇਆ ਹੈ। ਜਦੋਂ ਸੰਤ ਰੇਣ ਉਹਨਾਂ ਨੂੰ 20 ਰੁਪਏ ਜਿਹੜੇ ਦਿੱਤੇ ਸਨ ਪਿਤਾ ਜੀ ਨੇ ਚੂੜਕਾਣੇ ਤੋਂ ਸੌਦਾ ਲਿਆਉਣ ਵਾਸਤੇ, ਪਰ ਗੁਰੂ ਸਾਹਿਬ ਨੇ ਸੰਤਾਂ ਨੂੰ, ਸਾਧੂਆਂ ਨੂੰ, ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਸੋ ਦਾਸ ਪਾਰਕ ਵਿੱਚ ਖਲੋਤਾ ਹੈ। ਗੁਰੂ ਘਰ ਦੇ ਨਾਲ ਸੜਕ ਹੈ, ਸੜਕ ਦੇ ਦੂਜੇ ਪਾਸੇ ਸਤਿਗੁਰਾਂ ਦੇ ਅਸਥਾਨ ਦੇ ਸਾਹਮਣੇ, ਕਿਉਂਕਿ ਪਹਿਲਾਂ ਇਸ ਪਾਸੇ ਤੋਂ ਸੰਗਤ ਜਾਇਆ ਕਰਦੀ ਸੀ, ਹੁਣ ਫਰੰਟ ਤੋਂ ਜਾਇਆ ਕਰਦੀ ਸੀ, ਹੁਣ ਪਾਸੇ ਤੇ ਉਹ ਪਾਰਕ ਸਾਹਮਣੇ ਆ ਗਈ ਹੈ। ਬੱਚੇ ਖੇਡਦੇ ਹਨ। ਹੋਰ ਵੀ ਸੰਗਤਾਂ ਪਾਰਕ ਵਿੱਚ ਆ ਕੇ ਇਹਨਾਂ ਅੱਖਾਂ ਨਾਲ ਧੰਨ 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 ਗੁਰੂ ਨਾਨਕ ਸਾਹਿਬ ਜੀ ਆਪ ਜੀ ਦੇ ਦਰਬਾਰ ਦੇ ਦਰਸ਼ਨ ਕਰਦੀਆਂ ਹਨ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾ ਪਿਰੀ। ਉਹ ਅੱਖਾਂ ਭਾਗਾਂ ਵਾਲੀਆਂ ਹਨ, ਕਰਮਾਂ ਵਾਲੀਆਂ ਹਨ, ਜਿਨ੍ਹਾਂ ਅੱਖਾਂ ਦੇ ਵਿੱਚ ਸਤਿਗੁਰਾਂ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਾਂ ਦਾ ਅਕਸ ਪੈਂਦਾ ਹੈ। ਦਾਸ ਖਿਮਾ ਮੰਗਦਾ ਹੈ। ਦੂਰ ਖਲੋ ਕੇ, ਪਾਰਕ ਵਿੱਚ ਖਲੋ ਕੇ ਪਵਿੱਤਰ ਪਾਵਨ ਗੁਰਬਾਣੀ ਆਪ ਜੀ ਨੂੰ ਸੁਣਾ ਰਿਹਾ ਹਾਂ, ਆਪ ਵੀ ਆਪਣੇ ਕੰਨਾਂ ਦੇ ਨਾਲ ਸੁਣ ਰਿਹਾ ਹਾਂ। ਮਨ ਜੋੜੀਏ। ਮਨ ਰੇ ਆਪੋ ਆਪਣੇ ਮਨ ਨੂੰ ਕਹਿਣਾ ਹੈ। ਕਹਾ ਭਇਓ ਤੈ ਬਉਰਾ। ਮਨਾ ਕਿਉਂ ਬੌਰਾ ਹੋ ਗਿਆ ਹੈ ਦੁਨੀਆ ਵਿੱਚ ਆ ਕੇ? ਕਿਉਂ ਤੈਨੂੰ ਮਾਲਕ ਭੁੱਲ ਗਏ ਹਨ? ਕਿਉਂ ਤੈਨੂੰ ਸਤ ਕਰਤਾਰ ਭੁੱਲ ਗਏ ਹਨ? ਕਿਉਂ ਵਾਹਿਗੁਰੂ ਜੀ ਭੁੱਲ ਗਏ ਹਨ? ਕਿਉਂ ਨਿਰੰਕਾਰ ਜੀ ਭੁੱਲ ਗਏ ਹਨ? ਕਿਉਂ ਦੁਨੀਆ ਦੇ ਰਚਨਹਾਰ, ਸਿਰਜਣਹਾਰ ਦਾਤਾਰ ਪਾਤਸ਼ਾਹ ਜੀ ਭੁੱਲ ਗਏ ਹਨ? ਤੂੰ ਕਿਉਂ ਨਹੀਂ ਨਾਮ ਜਪਦਾ? ਤੂੰ ਕਿਉਂ ਨਹੀਂ ਸਿਮਰਨ ਕਰਦਾ? ਤੂੰ ਕਿਉਂ ਨਹੀਂ ਇਹਨਾਂ ਹੱਥਾਂ ਦੇ ਨਾਲ ਸੇਵਾ ਕਰਦਾ? ਇਹਨਾਂ ਕੰਨਾਂ ਦੇ ਨਾਲ ਕਿਉਂ ਨਹੀਂ ਗੁਰਬਾਣੀ ਸੁਣ ਕੇ ਆਪਣੇ ਮਨ ਵਿੱਚ ਸਤਿਗੁਰਾਂ ਦੇ ਹੁਕਮ ਨੂੰ ਕਿਉਂ ਨਹੀਂ ਵਸਾਉਂਦਾ? ਸੰਤਾਂ ਮਹਾਂਪੁਰਖਾਂ ਦੇ ਇਸ ਦਰਬਾਰ ਦੇ ਵਿੱਚ, ਕਿਉਂਕਿ ਮਹਾਂਪੁਰਖਾਂ ਦੀ ਬੜੀ ਕਿਰਪਾ ਹੈ ਇਸ ਅਸਥਾਨ ਤੇ। ਮਹਾਂਪੁਰਖ ਸੰਤ ਬਾਬਾ ਜੀ, ਸੰਤ ਬਾਬਾ ਪੂਰਨ ਸਿੰਘ ਜੀ ਕਰੀਚੋ ਵਾਲੇ, ਹਮੇਸ਼ਾ ਦਾਸ ਬੇਨਤੀ ਕਰਦਾ ਹੈ, ਜਿੱਥੇ ਜਿੱਥੇ ਵੀ ਸੰਤ ਮਹਾਂਪੁਰਖ ਹੋਏ ਹਨ, ਜਿਨ੍ਹਾਂ ਨੇ ਚਾਨਣਾ ਪ੍ਰਗਟ ਕੀਤਾ ਹੈ, ਅੰਧਕਾਰ ਵਿੱਚ ਪਏ ਹੋਏ ਲੋਕਾਂ ਨੂੰ ਰੱਬ ਦੇ ਲੜ ਲਾਇਆ ਹੈ, ਪਰਮਾਤਮਾ ਦੇ ਲੜ ਲਾਇਆ ਹੈ, ਉਹਨਾਂ ਦੇ ਹਿਰਦਿਆਂ ਵਿੱਚ, ਦਿਲਾਂ ਵਿੱਚ ਚਾਨਣ ਦਿੱਤਾ ਹੈ, ਦੀਵਾ ਬਾਲਿਆ ਹੈ। ਤੇ ਦੀਵਾ ਬਾਲਣ ਦੇ ਨਾਲ ਦੀਵਾ ਸਾਰੇ ਨਹੀਂ ਬਾਲ ਸਕਦੇ। ਕੋਈ ਕੋਈ ਮਹਾਂਪੁਰਖ ਹਨ ਪੂਰਨ, ਸੰਤ ਬਾਬਾ ਪੂਰਨ ਸਿੰਘ ਜੀ, ਜਿਨ੍ਹਾਂ ਦਾ ਨਾਮ ਹੀ ਪੂਰਨ ਹੈ, ਜਿਹਦੇ ਕਰਕੇ ਕਰੀਚੋ ਦਾ ਨਾਮ ਵੀ, ਉਹ ਅਸਥਾਨ ਜਿਹੜਾ ਅਫਰੀਕਾ ਦੇ ਵਿੱਚ ਹੈ, ਉਹ ਅਸਥਾਨ ਦਾ ਨਾਮ ਹੀ ਪੂਰੇ ਇੰਗਲੈਂਡ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਜਿੱਥੇ ਜਿੱਥੇ ਵੀ ਮਹਾਂਪੁਰਖਾਂ ਦੇ ਬਣਾਏ ਹੋਏ ਅਸਥਾਨ ਹਨ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਹੋ ਰਿਹਾ ਹੈ, ਕੀਰਤਨ ਹੋ ਰਿਹਾ ਹੈ। ਰਾਗੀ ਜਥੇ ਵੀ ਕੀਰਤਨ ਕਰਦੇ ਹਨ, ਬੱਚੇ ਵੀ ਕੀਰਤਨ ਕਰਦੇ ਹਨ, ਬੀਬੀਆਂ ਵੀ ਕੀਰਤਨ ਕਰਦੀਆਂ ਹਨ, ਸਾਰੀਆਂ ਸੰਗਤਾਂ ਰਲ ਮਿਲ ਕੇ ਵੀ ਸਿਮਰਨ ਕਰਦੀਆਂ ਹਨ। ਜਿੱਥੇ ਜਿੱਥੇ ਵੀ ਅਸਥਾਨ ਵਸਾਏ ਹੋਏ ਹਨ ਮਹਾਂਪੁਰਖਾਂ ਨੇ, ਉੱਥੇ ਉੱਥੇ ਕਰੀਚੋ ਦਾ ਨਾਮ ਵੀ ਲਿਆ ਜਾਂਦਾ ਹੈ। ਉਹ ਧਰਤੀ ਭਾਗਾਂ ਵਾਲੀ ਹੈ। ਪੜ੍ਹਦੇ ਵੀ ਹਾਂ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਸੋ ਦਾਸ ਨੂੰ ਖਿਮਾ ਕਰ ਦੇਣਾ। ਪਾਰਕ ਦੇ ਵਿੱਚ ਦਾਸਰੇ ਦਾ ਘਰ ਬਿਲਕੁਲ ਨਾਲ ਹੈ, ਆ ਜਾਂਦਾ ਹਾਂ ਪਾਰਕ ਵਿੱਚ, ਆ ਕੇ ਦਰਸ਼ਨ ਕਰਦਾ ਹਾਂ, ਅੰਦਰ ਵੀ ਜਾਂਦਾ ਹਾਂ ਜਦੋਂ ਮੱਥਾ ਟੇਕਣ। ਮਹਾਂਪੁਰਖਾਂ ਦੇ ਸਰੂਪ ਪਏ ਹਨ, ਸੰਤ ਬਾਬਾ ਮਹਾਂਪੁਰਖ ਬਾਬਾ ਪੂਰਨ ਸਿੰਘ ਜੀ ਮਹਾਰਾਜ ਦੇ, ਉਹ ਵੀ ਦਰਸ਼ਨ ਹੋ ਜਾਂਦੇ ਹਨ। ਹੋਰ ਵੀ ਮਹਾਂਪੁਰਖਾਂ ਦੇ ਸਰੂਪ ਪਏ ਹਨ। ਜਦੋਂ ਅੰਦਰ ਮੱਥਾ ਟੇਕਣ ਜਾਈਦਾ ਹੈ ਤੇ ਨੇਤਰਾਂ ਵਿੱਚ ਉਹਨਾਂ ਦਾ ਸਰੂਪ ਵਸ ਜਾਂਦਾ ਹੈ। ਤੇ ਬੜੀ ਕਿਰਪਾ ਹੈ ਇਹਨਾਂ ਦੀ ਸਾਰੇ ਸੰਸਾਰ ਭਰ ਦੇ ਵਿੱਚ। ਇਹਨਾਂ ਦੇ ਕਹੇ ਤੇ ਜਿਹੜੇ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਨਿਸ਼ਕਾਮ ਸੇਵਾ ਕਰਦੇ ਹਨ, ਅੰਤਰਾਤਮਾ ਤੋਂ ਦਿਲ ਨਾਲ ਮਨ ਤੇ ਦਿਲ ਮਿਲਾ ਕੇ ਸੇਵਾ ਕਰਦੇ ਹਨ, ਉਹਨਾਂ ਦੀ ਸੇਵਾ ਵੀ ਸਫਲੀ ਹੋ ਜਾਂਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਤੇ ਸੁੱਖ ਵੀ ਬੜੇ ਮਿਲਦੇ ਹਨ ਸੇਵਾ ਨਾਲ। ਗੁਰ ਸੇਵਾ ਤੇ ਸੁੱਖ ਉਪਜੇ, ਇੰਨੇ ਸੁੱਖ ਮਿਲਦੇ ਹਨ ਜਿਵੇਂ ਕੋਈ ਚੀਜ਼ ਉਪਜਦੀ ਹੈ, ਫਸਲਾਂ ਉਪਜਦੀਆਂ ਹਨ, ਬੂਟੇ ਉੱਗਦੇ ਹਨ, ਘਰ ਵਿੱਚ, ਪਰਿਵਾਰ ਵਿੱਚ, ਦੇਹ ਵਿੱਚ, ਸਰੀਰ ਵਿੱਚ ਸੁੱਖ ਉਪਜਣ ਲੱਗ ਪੈਂਦੇ ਹਨ, ਪੈਦਾ ਹੋਣ ਲੱਗ ਪੈਂਦੇ ਹਨ।
ਬੱਚੇ ਵੀ ਖੇਡਦੇ ਵੀ ਹਨ ਪਾਰਕ ਦੇ ਵਿੱਚ, ਕੋਈ ਫੁੱਟਬਾਲ ਖੇਡਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ ਹਨ, ਨਾਲੇ ਗੁਰੂ ਦਰਬਾਰ ਦੇ ਦਰਸ਼ਨ ਕਰਦੇ ਹਨ ਤੇ ਮਨ ਵਿੱਚ ਅੱਖਾਂ ਕੈਮਰੇ ਵਾਂਗੂ ਮਹਾਰਾਜ ਦੇ ਅਸਥਾਨ ਦੇ ਸਰੂਪ ਨੂੰ, ਗੁਰਦੁਆਰਾ ਸਾਹਿਬ ਨੂੰ ਬੱਚਿਆਂ ਦੇ ਨੇਤਰਾਂ ਵਿੱਚ ਉਹ ਫੋਟੋ ਉਤਰ ਜਾਂਦੀ ਹੈ। ਜਦੋਂ ਵੱਡੇ ਹੋਣਗੇ ਯਾਦ ਆਇਆ ਕਰੇਗਾ, ਅਸੀਂ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਗੁਰਦੁਆਰਾ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜੋ ਹੈ, ਉਹਦੇ ਸਾਹਮਣੇ ਪਾਰਕ ਹੈ, ਉੱਥੇ ਫੁੱਟਬਾਲ ਖੇਡਿਆ ਕਰਦੇ ਸੀ। ਗੁਰੂ ਦੀ ਸੇਵਾ ਕਰਨ ਦੇ ਨਾਲ ਬੜਾ ਸੁੱਖ ਪ੍ਰਾਪਤ ਹੁੰਦਾ ਹੈ। ਗੁਰ ਸੇਵਾ ਤੇ ਸੁੱਖ ਉਪਜੇ, ਦੁੱਖ ਤਾਂ ਫਿਰ ਨੇੜੇ ਆਉਂਦਾ ਹੀ ਨਹੀਂ ਨਾ, ਕਿਉਂਕਿ ਮਨ ਕਾਬੂ ਹੋ ਜਾਂਦਾ ਹੈ। ਗੁਰ ਸੇਵਾ ਤੇ ਸੁੱਖ ਉਪਜੇ, ਫਿਰ ਦੁੱਖ ਨ ਲੱਗੈ ਆਏ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਿੱਥੇ ਵੀ ਹੈਗੇ ਹੋ, ਜਿੱਥੇ ਜਿੱਥੇ ਵੀ ਆਵਾਜ਼ ਕੰਨਾਂ ਦੇ ਵਿੱਚ ਪੈ ਰਹੀ ਹੈ, ਸਾਰੇ ਆਪਣੀ ਜੀਭ ਦੇ ਨਾਲ, ਟੰਗ ਦੇ ਨਾਲ, ਰਸਨਾ ਦੇ ਨਾਲ ਬੋਲੋ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਗੁਰ ਮੰਤਰ ਹੈ। ਜਪਣ ਦੇ ਨਾਲ ਅੰਦਰੋਂ ਹਉਮੈ ਚਲੀ ਜਾਂਦੀ ਹੈ, ਹੰਕਾਰ ਚਲਿਆ ਜਾਂਦਾ ਹੈ। ਵਾਹਿਗੁਰੂ ਗੁਰ ਮੰਤਰ ਹੈ ਤੇ ਜੋ ਜੋ ਗੁਰ ਮੰਤਰ ਨੂੰ ਜਪਦੇ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਇਸ ਵੇਲੇ ਪ੍ਰੈਜ਼ੈਂਟ ਟਾਈਮ ਤੇ ਗੁਰੂ ਹਨ, ਸਾਨੂੰ ਸਮਝਾਉਂਦੇ ਹਨ ਗੁਰਮੰਤਰੜਾ ਚਿਤਾਰ। ਗੁਰਮੰਤਰ ਨੂੰ ਚੇਤੇ ਕਰ, ਜਪ ਆਪਣੀ ਰਸਨਾ ਦੇ ਨਾਲ। ਕੱਲ੍ਹ ਵੀ ਆਪ ਜੀ ਨੂੰ ਪਵਿੱਤਰ ਪਾਵਨ ਗੁਰਬਾਣੀ ਦਾ ਸ਼ਬਦ ਸੁਣਾਇਆ ਸੀ, ਜੇ ਆਪ ਜੀ ਨੂੰ ਯਾਦ ਹੋਵੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸਨ, ਜਿਹਦੇ ਵਿੱਚ ਜੀਭਾ ਨੂੰ ਕਿਹਾ ਹੈ, ਮਨ ਨੂੰ ਕਿਹਾ ਹੈ, ਨਾਮ ਜਪੋ। ਨਾਮ ਜਪਣ ਨਾਲ ਜਿੱਥੇ ਜਿੱਥੇ ਵੀ ਜੋ ਜੋ ਵੀ ਨਾਮ ਜਪਦਾ ਹੈ, ਉੱਥੋਂ ਤਹ ਪਾਪ ਖੰਡਨ, ਪਾਪ ਖੰਡ ਖੰਡ ਹੋ ਜਾਂਦੇ ਹਨ। ਗੁਰਦੁਆਰਾ ਸਾਹਿਬ ਆਉਣ ਦੀ ਲੋੜ ਹੈ, ਆ ਕੇ ਗੁਰੂ ਦੇ ਦਰਸ਼ਨ ਕਰਨ ਦੀ ਲੋੜ ਹੈ। ਸ਼ਬਦ ਇਹ ਸੀ, ਗਿਆਨ, ਧਿਆਨ, ਮਾਨ, ਦਾਨ, ਨੌਲੇਜ ਆ ਜਾਂਦੀ ਹੈ, ਗਿਆਨ ਆ ਜਾਂਦਾ ਹੈ ਗੁਰਬਾਣੀ ਦਾ, ਸਮਝ ਆ ਜਾਂਦੀ ਹੈ ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ। ਧਿਆਨ ਲੱਗ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ, ਗੁਰੂ ਦੇ ਚਰਨਾਂ ਵਿੱਚ।